ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਲਈ ਟਰੈਕਟਰ ਲੈ ਕੇ ਆਏ ਹਾਂ Farmtrac 60। ਬਹੁਤ ਹੀ ਘੱਟ ਰੇਟ ਦੇ ਵਿੱਚ ਇਹ ਟਰੈਕਟਰ ਸੇਲ ਲਈ ਆ। ਟਰੈਕਟਰ ਦੀ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ, ਟਰੈਕਟਰ ਦਾ ਮਾਡਲ, ਰੇਟ, ਏਰੀਆ ਤੇ ਫੋਨ ਨੰਬਰ ਵਗੈਰਾ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਟਰੈਕਟਰ ਵਗੈਰਾ ਖਰੀਦਣਾ ਹੁੰਦਾ ਹੈ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਟਰੈਕਟਰ ਬਾਰੇ। Farmtrac 60, ਇਹ ਟਰੈਕਟਰ 1997 ਮਾਡਲ ਹੈਗਾ ਜੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਘੋੜਾ ਬੰਪਰ ਲੱਗਿਆ ਹੋਇਆ, ਫਾਈਬਰ ਹੁੱਡ ਲੱਗਿਆ ਹੋਇਆ ਟਰੈਕਟਰ ਨੂੰ। ਇੰਜਨ ਗੇਅਰ ਕੰਨਿਓ ਟਰੈਕਟਰ ਬਿਲਕੁਲ ਸਹੀ ਹੈ। ਵਾਹ ਕੇ ਚੈੱਕ ਕਰਕੇ ਤੁਸੀਂ ਆਪਣੀ ਤਸੱਲੀ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਮਾਲਕ ਵੀਰ ਵੱਲੋਂ ਪੂਰੀ ਫੁੱਲ ਗਾਰੰਟੀ ਹੈ ਟਰੈਕਟਰ ਦੀ। ਟਾਇਰਾਂ ਦੀ ਜੇ ਆਪਾਂ ਗੱਲ ਕਰੀਏ, ਲਗਭਗ 70-75 ਪੈਸੇ ਤੋਂ ਉੱਪਰ ਹੀ ਨੇਗੇ ਟਾਇਰਾਂ ਦੀ ਕੰਡੀਸ਼ਨ ਮਗਰਲੇ ਟਾਇਰਾਂ ਦੀ। ਤੇ ਬਾਕੀ ਟਰੈਕਟਰ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, 1997 ਮਾਡਲ ਹੈ। ਰੇਟ ਦੀ ਗੱਲ ਕਰੀਏ, 1,90,000 ਰੁਪਈਆ ਵੀਰ ਵੱਲੋਂ ਟਰੈਕਟਰ ਦਾ ਰੇਟ ਰੱਖਿਆ ਗਿਆ। ਮੌਕੇ ਤੇ ਘੱਟ ਹੋ ਜਾਊਗਾ ਜੀ, ਰੇਟ ਕੋਈ ਫਿਕਸ ਨਹੀਂ। ਇਹ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ, ਕੋਟਕਪੂਰਾ ਏਰੀਏ ਦੇ ਵਿੱਚ ਇਹ ਟਰੈਕਟਰ ਸੇਲ ਲਈ ਆ। ਜੇ ਕਿਸੇ ਭਰਾ ਨੇ ਇਹ ਖਰੀਦਣਾ ਹੋਵੇ, ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ ਜੀ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਜੀ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।